ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 42ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Ranjit bawa ਸਟਾਈਲ ਦਸਤਾਰ ਸਜਾ ਕੇ ਦਿਖਾਣੀ ਹੈ। 5.5 ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਦਸਤਾਰ ਦਾ ਕੱਪੜਾ ਹੈ। ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਹਰ ਇੱਕ ਵੀਡੀਓ 'ਚ ਤੁਹਾਨੂੰ ਕੁਝ ਅਲੱਗ-ਅਲੱਗ ਖਾਸ ਗੱਲਾਂ ਦੱਸੀ ਦੀਆਂ ਅਸੀਂ ਦਸਤਾਰ ਬਾਰੇ, ਇਸ ਲਈ ਸਾਡੀ ਵੀਡੀਓ ਪੂਰੀ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀ ਪੂਰੀ ਜਾਣਕਾਰੀ ਮਿਲ ਸਕੇ। ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕਰਕੇ ਅਸੀਂ ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜਿਆ, ਫਿਰ ਇੱਕ ਪੱਲਾ ਛੱਡ ਕੇ ਫਿਰ ਚੌਥਾ ਪੱਲਾ ਫੜ ਲਿਆ ਹੋਇਆ, ਦੂਜਾ ਤੇ ਚੌਥਾ ਪੱਲਾ ਫੜਿਆ। ਉਸ ਤੋਂ ਬਾਅਦ 'ਚੋਂ ਇਹਨਾਂ 'ਚੋਂ ਇੱਕ ਪੱਲੇ ਨੂੰ ਤੁਸੀਂ ਕਿਤੇ ਬੰਨ੍ਹ ਦੇਣਾ ਹੈ ਜਾਂ ਕਿਸੇ ਨੂੰ ਫੜਾ ਦੇਣਾ ਹੈ। ਇੱਕ ਕੈਂਚੀ ਗੱਠ ਮਾਰ ਲਿਓ ਜੇ ਕਿਤੇ ਬੰਨ੍ਹ ਰਹੇ ਹੋ, ਇਹ ਨਾਲ ਤੁਹਾਡੀ ਦਸਤਾਰ ਜਿਹੜੀ ਟਾਈਟ ਬੰਨੀ ਰਹੇਗੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਬਾਕੀ ਛੱਡਦੀ ਦਸਤਾਰ ਨੂੰ ਪਿੱਛੇ ਚੱਲ ਜਾਣਾ ਹੈ, ਜਿਹੜਾ ਕੋਰਨਰ ਦੂਜਾ ਫੜਿਆ ਹੋਊਗਾ ਤੁਸੀਂ। ਖੱਬੇ ਪਾਸੇ ਤੁਸੀਂ ਸਿਲਾਈ ਰੱਖਣੀ ਹੈ, ਸੱਜੇ ਪਾਸੇ ਦੋਨਾਂ ਸਾਈਡਾਂ ਤੋਂ ਬਰਾਬਰ ਫੜ ਕੇ ਪੂਣੀ ਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਅੰਦਰ ਕਰਦੇ ਪਿੱਛੇ ਨੂੰ ਜਾਣਾ ਹੈ। ਇਹਨਾਂ ਤੁਹਾਡੀ ਜਿਹੜੀ ਪੂਣੀ ਆ ਉਹ ਬਰਾਬਰ ਹੋ ਜਾਵੇਗੀ। ਤੇ ਉੱਪਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਪੱਲੇ ਉੱਪਰਲੇ ਫੜ ਕੇ ਤੁਸੀਂ ਇਸ ਤਰੀਕੇ ਨਾਲ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਤੁਹਾਡੀ ਲੋੜ ਅਨੁਸਾਰ ਹੋਣੀ ਚਾਹੀਦੀ ਹੈ ਪੂਣੀ। ਸਟਾਰਟਿੰਗ 'ਚ ਦੇਖ ਲਓ ਕਿੰਨੀ ਕੁ ਚੌੜੀ ਕਰਨੀ ਅਸੀਂ, ਇਹ ਨਾਰਮਲ ਪੂਣੀ ਆ। ਸੈਂਟਰ 'ਚੋਂ ਸਵਾ ਕੁ ਗਿੱਠ ਇੰਚ ਜਾਂ ਗਿੱਠ ਇੰਚ ਚੌੜੀ ਪੂਣੀ ਹੋਵੇ ਸਫੀਸ਼ੀਐਂਟ ਆ ਵਟਾਂ ਵਾਲੀ ਦਸਤਾਰ ਸਜਾਉਣ ਲਈ। ਇਹਦੇ ਵਿੱਚ ਅਸੀਂ ਜ਼ਿਆਦਾ ਵੱਟ ਨਹੀਂ ਪਾਣੇ, ਐਜ਼ it is ਜਿੱਦਾਂ ਉਹਨਾਂ ਨੇ ਵੱਟ ਪਾਏ ਆ ਘੱਟ ਜੇ ਵੱਟ, ਉਸੇ ਤਰੀਕੇ ਨਾਲ ਤੁਹਾਨੂੰ ਵੀ ਵੱਟ ਪਾ ਕੇ ਦਿਖਾ ਦੇਣੇ ਨੇ। ਪੂਣੀ ਆਪਣੀ ਹੋ ਗਈ ਹੋਈ ਹੈ ਤੇ ਦਸਤਾਰ ਦਾ ਜਿਹੜਾ ਬੇਸ ਆ, ਅੱਜ ਥੋੜ੍ਹਾ ਐਕਸਟਰਾ ਬੇਸ ਰੱਖਣਾ ਨਾਲ ਅਸੀਂ, ਕਿਉਂਕਿ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਫੁੱਲਮੀ ਦਸਤਾਰ ਸਜਾ ਕੇ ਦਿਖਾਣੀ ਆ ਤੁਹਾਨੂੰ। ਖੱਬੇ ਪਾਸੇ ਜੂੜਾ ਸਾਹਿਬ ਤਾਂ ਕਰਾਂਗੇ, ਨਾਲ ਕੰਘਾ ਸਾਹਿਬ ਵੀ ਰੱਖਾਂਗੇ। ਪਹਿਲਾਂ ਅਸੀਂ ਬੇਸ ਤਿਆਰ ਕਰਾਂਗੇ। ਜਿਹੜਾ ਐਕਸਟਰਾ ਬੇਸ ਰੱਖਣਾ ਉਹ ਥੋੜ੍ਹਾ ਅਸੀਂ ਨੀਵਾਂ ਰੱਖਣਾ ਹੈ, ਕਿਉਂਕਿ ਤੁਸੀਂ ਉਹਨਾਂ ਦੀ ਦਸਤਾਰ ਦੇਖ ਸਕਦੇ ਹੋ ਕਿਹੜੇ ਕਿਹੜੇ ਹਿੱਸੇ ਤੋਂ ਜ਼ਿਆਦਾ ਬਾਹਰ ਹੈ। ਖੱਬੇ ਪਾਸੇ ਉਹਨਾਂ ਦੇ ਜਿਹੜਾ ਖੱਬੇ ਪਾਸੇ ਦੇਖ ਲਓ ਨਾ, ਕੰਨ ਤੋਂ ਮੋਹਰਲਾ ਹਿੱਸਾ ਹੈ, ਉੱਥੋਂ ਵੀ ਦਸਤਾਰ ਥੋੜ੍ਹੀ ਜਿਹੀ ਬਾਹਰ ਹੁੰਦੀ ਹੈ। ਲੰਬੀ ਦੇਖਣ ਨੂੰ ਲੱਗਦੀ ਹੁੰਦੀ ਹੈ ਦਸਤਾਰ, ਬਟ ਗੋਲ ਵੀ ਹੁੰਦੀ ਹੈ। ਜਦੋਂ ਤੁਸੀਂ ਉਹਨਾਂ ਦੀ ਇੰਸਟਾਗ੍ਰਾਮ ਪ੍ਰੋਫਾਈਲ 'ਤੇ ਜਾਓਗੇ ਨਾ, ਸਾਰੀ ਇਹ ਵੀਡੀਓ, ਫੋਟੋਆਂ, ਗਾਣੇ, Song check ਕਰ ਲਿਓ ਕਿ ਤੁਹਾਨੂੰ ਸਮਝ ਆ ਜਾਊਗਾ ਮੈਂ ਕਿਸ ਚੀਜ਼ ਬਾਰੇ ਗੱਲ ਕਰ ਰਿਹਾ। ਤੇ ਫਿਰ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਬੇਸ ਸਜਾਉਣਾ ਹੈ। ਇਸ ਜਗ੍ਹਾ ਤੋਂ ਤੁਸੀਂ ਦੇਖੋ ਗੁਲਾਈ ਹੋਣੀ ਹੈ ਆਪਣੀ ਦਸਤਾਰ ਦੀ। ਦੇਖੋ ਮੇਰਾ ਫੇਸ ਹੈਗਾ ਥੋੜ੍ਹਾ ਲੰਬਾ, ਉਹਨਾਂ ਦਾ ਹੈਗਾ ਸਕੁਆਇਰ ਕੱਟ, ਮਤਲਬ ਕਿ ਉਹਨਾਂ ਦਾ ਚਿਹਰਾ ਹੈਗਾ ਆ ਗੋਲ, ਤੇ ਮੇਰੇ ਤੁਹਾਨੂੰ ਥੋੜ੍ਹੀ ਜਿਹੀ ਦਸਤਾਰ ਵੱਡੀ ਲੱਗ ਸਕਦੀ ਹੈ, ਬਟ ਮੈਂ ਤੁਹਾਨੂੰ ਉਹਨਾਂ ਵਰਗੀ ਹੀ ਦਸਤਾਰ ਸਜਾ ਕੇ ਦਿਖਾਊਂਗਾ। ਇਹ ਸਾਡਾ 40 ਸੈਂਟੀਮੀਟਰ ਦਾ ਬੇਸ ਆ, ਜਿਹਨੂੰ ਆਪਾਂ ਤੈਅ ਲਗਾਇਆ ਇਸ ਤਰੀਕੇ ਨਾਲ। ਇਹਨੂੰ ਇਸ ਜਗ੍ਹਾ 'ਤੇ ਰੱਖਣਾ ਹੈ ਕਿਉਂਕਿ ਇੱਥੋਂ ਹੀ ਉਹਨਾਂ ਦੀ ਦਸਤਾਰ ਜ਼ਿਆਦਾ ਬਾਹਰ ਨੂੰ ਹੁੰਦੀ ਹੈ। ਧਿਆਨ ਨਾਲ ਤੁਸੀਂ ਬੇਸ ਐਡਜਸਟ ਕਰਨ ਵੇਲੇ ਕੋਈ ਵੀ ਗਲਤੀ ਨਹੀਂ ਕਰਨੀ, ਜਿੱਥੇ ਤੁਹਾਨੂੰ ਕੱਪੜਾ ਲੱਗੇ ਉੱਥੇ ਸਹੀ ਤਰੀਕੇ ਨਾਲ ਰੱਖਣਾ ਹੈ ਤੇ ਇਸ ਤਰੀਕੇ ਨਾਲ ਬੇਸ ਨੂੰ ਸਹੀ ਕਰ ਲੈਣਾ ਹੈ। ਬੇਸ ਜ਼ਿਆਦਾ ਵੱਡਾ ਵੀ ਨਹੀਂ ਸਜਾਉਣਾ, ਜਿਹਦੇ ਨਾਲ ਦਸਤਾਰ ਤੁਹਾਡੀ ਜ਼ਿਆਦਾ ਵੱਡੀ ਹੋ ਸਕਦੀ ਹੈ।
ਦੋਨਾਂ ਸਾਈਡਾਂ ਤੋਂ ਗੋਲ ਦਸਤਾਰ ਸਜਾਣੀ ਹੈ ਤੇ ਇਸ ਜਗ੍ਹਾ ਤੋਂ ਇੰਨੇ ਕੁ ਗੈਪ ਨਾਲ ਤੁਸੀਂ 50 ਬੰਨਣੀ ਆ। ਇਹ ਤੁਸੀਂ ਉਹਨਾਂ ਦੀ ਫੋਟੋ ਦੇ ਵਿੱਚ ਦੇਖ ਸਕਦੇ ਹੋ ਇਸ ਚੀਜ਼ ਨੂੰ ਮਾਪ ਕੇ ਕਿ ਅਸੀਂ ਵੀ ਉਸ ਤਰੀਕੇ ਨਾਲ ਹੀ 50 ਸਜਾਣੀ ਹੈ। ਤੇ ਦੋ ਉਂਗਲਾਂ ਦੇ ਗੈਪ ਨਾਲ ਅਸੀਂ ਮੱਥੇ ਤੇ ਛੱਡਤਾ ਹੋਇਆ ਤੇ ਫਿਰ ਅਸੀਂ 50 ਸਜਾ ਲਈ ਹੋਈ ਹੈ। ਪਿੱਛੇ ਕੋਈ ਗੱਠ ਨਹੀਂ ਮਾਰੀ 50 ਦੇ ਵਿੱਚ, ਇਹਨੂੰ ਐਜ਼ it is tight ਕਰਕੇ ਲਾਤਾ ਹੋਇਆ ਅੰਦਰ। ਹੁਣ ਅਸੀਂ ਕੀ ਕਰਨਾ, ਦੇਖ ਲੈਣਾ ਕਿ ਆਪਣੀ 50 ਸਹੀ ਜਗ੍ਹਾ ਹੁਣ ਓਕੇ ਆ। ਤੇ ਹੁਣ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ। ਹਰ ਇੱਕ ਵੀਡੀਓ 'ਚ ਇਹੋ ਜਿਹੀਆਂ ਨਵੀਆਂ-ਨਵੀਆਂ ਚੀਜ਼ਾਂ ਸਿੱਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗਦੀ ਹੈ। ਤੇ ਪਹਿਲਾਂ ਅਸੀਂ ਦੇਖ ਲਓ ਜਿਹੜੇ ਪੱਲੇ ਨੂੰ ਅਸੀਂ ਬੰਨਿਆ ਸੀ, ਅਖੀਰ ਤੇ ਜਿਹੜਾ ਪੱਲਾ ਸਾਡੇ ਹੱਥ 'ਚ ਹੁੰਦਾ ਹੈ, ਉੱਥੋਂ ਜੀ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਪੱਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਤੁਸੀਂ ਇੱਕ ਵਾਰੀ ਪੱਲੇ ਨੂੰ ਅੰਦਰ ਫੋਲਡ ਕਰ ਲੈਣਾ ਹੈ। ਇਹਦੇ ਨਾਲ ਲੜ ਤੁਹਾਡਾ ਥੋੜ੍ਹਾ ਮੋਟਾ ਹੋ ਜਾਵੇਗਾ ਤੇ ਇਹ ਰੱਖਣ ਲਾਇਕ ਹੋ ਜਾਵੇਗਾ। ਇਹਦੇ ਉੱਪਰੋਂ ਜੀ ਤੁਸੀਂ ਇੱਕ ਜਾਂ ਦੋ ਵੱਟ ਬਣਾ ਕੇ ਰੱਖ ਲੈਣੇ ਆ, ਜਿਹੜੇ ਇਹਦੇ ਵਿੱਚ ਵੀ ਵੱਟ ਕ੍ਰੀਏਟ ਕਰ ਦੇਣਗੇ। ਤੁਸੀਂ ਦੇਖ ਸਕਦੇ ਹੋ ਜਿੱਥੋਂ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੁੰਦਾ ਉੱਥੇ ਅਸੀਂ ਵੀ ਬਣਾ ਲੈਣੀ ਹੈ ਤੇ ਖੱਬੀ ਅੱਖ ਨੂੰ ਜ਼ਿਆਦਾ ਨਹੀਂ ਢੱਕਣਾ, ਜਿਵੇਂ ਉਹਨਾਂ ਨੇ ਢੱਕੀ ਆ ਉਸੇ ਤਰੀਕੇ ਨਾਲ ਅਸੀਂ ਢੱਕਣੀ ਅੱਖ। ਲੜ ਜ਼ਿਆਦਾ ਨੀਵਾਂ ਹੀ ਲਗਾਉਣਾ ਆ, ਪਿੱਛੇ ਤੱਕ ਇਸ ਤਰੀਕੇ ਨਾਲ ਲੜ ਨੂੰ ਲੈ ਕੇ ਜਾਣਾ ਆ। ਸੱਜੇ ਪਾਸੇ ਉਹਨਾਂ ਦੇ ਉੱਪਰ ਚਾਰ ਲੜ ਹੁੰਦੇ ਆ, ਇਸ ਲਈ ਅਸੀਂ ਵੀ ਇਸੇ ਸਾਈਜ਼ ਦੀ ਦਸਤਾਰ ਲਈ ਆ। ਉਹਨਾਂ ਦੀ ਦਸਤਾਰ 6, 6.5 ਜਾਂ 5.5 ਇਹ 'ਚੋਂ ਕੁਛ ਵੀ ਹੋ ਸਕਦੀ ਆ। ਮੈਂ ਵੀ ਉਸੇ ਤਰੀਕੇ ਨਾਲ ਦਸਤਾਰ ਦਾ ਸਾਈਜ਼ ਲਿਆ ਆ। ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਥੱਲੜੇ ਹਿੱਸੇ ਦੇ ਦੋਨੋਂ ਖੁੱਲੇ ਹਿੱਸੇ ਰੱਖੇ ਆ ਅਸੀਂ। ਇਹਦੇ ਵਿੱਚ ਤੁਸੀਂ 2-3 ਵੱਟ ਹੀ ਪਾਣੇ ਆ। ਤੁਸੀਂ ਉਹਨਾਂ ਦੀ ਦਸਤਾਰ ਦੇਖੋਗੇ, ਉਹਨਾਂ ਨੇ ਜ਼ਿਆਦਾ ਵਟਾਂ ਵਾਲੀ ਦਸਤਾਰ ਕਦੇ ਵੀ ਨਹੀਂ ਸਜਾਈ ਹੁੰਦੀ ਤੇ ਅਸੀਂ ਵੀ ਐਦਾਂ ਹੀ ਕਰਨਾ ਆ। ਦੋ ਕੁ ਵੱਟ ਬਣਾਉਣੇ ਆ, ਉਹਨਾਂ ਨੂੰ ਖਿੱਚਮਿਚ ਮਤਲਬ ਕਹਿ ਲਓ ਨਾ ਤੁਸੀਂ ਰਿੰਕਲ ਜੇ ਪਾ ਕੇ ਰੱਖ ਦੇਣਾ ਹੈ ਜਿੰਨੇ ਕੁ ਵੱਟ ਬਣਦੇ ਹੋਣ ਉਹਨਾਂ ਦੇ। ਜ਼ਿਆਦਾ ਧਿਆਨ ਨਹੀਂ ਦੇਣਾ ਵਟਾਂ ਵੱਲ, ਜ਼ਿਆਦਾ ਧਿਆਨ ਦੇਣਾ ਹੈ ਤੁਸੀਂ ਦਸਤਾਰ ਦੀ ਸ਼ੇਪ ਵੱਲ। ਜਦੋਂ ਕਿਸੇ ਵਰਗੀ ਵੀ ਦਸਤਾਰ ਸਜਾਉਣੀ ਆ ਉਹਦੇ ਵਿੱਚ ਜ਼ਿਆਦਾ ਧਿਆਨ ਹੁੰਦਾ ਸਾਡੀ ਸ਼ੇਪ ਵੱਲ। ਤੇ ਦੇਖ ਸਕਦੇ ਹੋ ਪਿੱਛੇ ਤੱਕ ਇਸ ਲੜ ਨੂੰ ਅਸੀਂ ਇਹ ਜਗ੍ਹਾ ਤੋਂ ਬਾਹਰ ਕੱਢ ਕੇ ਲਾਇਆ। ਉਹਨਾਂ ਦੀ ਦਸਤਾਰ ਨੂੰ ਨਾਲ ਦੀ ਨਾਲ ਦਿਮਾਗ ਦੇ ਵਿੱਚ ਰੱਖਣਾ ਸੀ, ਦੂਜੇ ਲੜ ਤੋਂ ਉਹਨਾਂ ਦੀ ਦਸਤਾਰ ਕਿਹੋ ਜਿਹੀ ਹੁੰਦੀ ਹੈ ਉਸ ਤਰੀਕੇ ਨਾਲ ਹੀ ਤੁਸੀਂ ਦੂਜਾ ਲੜ ਲਾਣਾ ਹੈ। ਦੋਨੋਂ ਪੱਲੇ ਨੀਚੇ ਖਿੱਚ ਕੇ ਫਿਰ ਪਿੱਛੋਂ ਦੀ ਪਿੰਚ ਕਰਕੇ ਇਸ ਤਰੀਕੇ ਨਾਲ ਅਗਲੇ ਲੜ ਨੂੰ ਲਾਣਾ ਹੈ। ਤੁਸੀਂ ਉੱਪਰਲੀ ਸਾਈਡ ਤੋਂ ਇਹ ਵੀ ਲੜ ਤੁਹਾਡਾ ਮੋਟਾ ਹੋਣਾ ਚਾਹੀਦਾ ਹੈ। ਖਿੱਚ ਕੇ ਵਟਾਂ ਨੂੰ ਸਾਫ਼ ਕਰਾਂਗੇ, ਉੱਪਰੋਂ ਜੀ ਲੜ ਨੂੰ ਮੋਟਾ ਕਰਾਂਗੇ, ਕੰਨ ਦੇ ਉੱਪਰੋਂ ਖਿੱਚ ਕੇ ਇਸ ਤਰੀਕੇ ਨਾਲ ਪਿੰਚ ਕਰਕੇ ਲੜ ਨੂੰ ਰੱਖ ਦੇਵਾਂਗੇ। ਫਿਰ 2-3 ਵੱਟ ਇਹਨਾਂ ਵਿੱਚੋਂ ਬਣਾ ਕੇ ਇੱਕ ਜਗ੍ਹਾ ਤੇ ਰੱਖ ਲੈਣੇ ਨੇ। ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਕਰ ਸਕਦੇ ਹੋ ਜਿੱਦਾਂ ਜਿੱਦਾਂ ਤੁਸੀਂ ਪ੍ਰੈਕਟਿਸ ਕਰੋਗੇ। ਜਿੰਨੀ ਕੁ ਜ਼ਿਆਦਾ ਤੁਸੀਂ ਮਹਾਰਤ ਹਾਸਿਲ ਕਰਨਾ ਚਾਹੁੰਦੇ ਹੋ, ਤੁਸੀਂ ਵੀਡੀਓ ਰਾਹੀਂ ਦੇਖ ਕੇ ਮਹਾਰਤ ਹਾਸਲ ਕਰ ਸਕਦੇ ਹੋ। ਇਸ ਲੜ ਨੂੰ ਤੁਸੀਂ ਉਹਨਾਂ ਦੇ ਲੜ ਵਾਂਗੂ ਖੋਲ੍ਹ ਕੇ ਰੱਖਣਾ ਥੋੜ੍ਹਾ, ਨਾਲ ਦੀ ਨਾਲ ਸ਼ੇਪ ਨੂੰ ਸਹੀ ਕਰਨਾ ਹੈ ਕਿ ਉੱਪਰੋਂ ਜੀ ਥੋੜ੍ਹੀ ਜਿਹੀ ਗੋਲਾਈ ਦੇ ਵਿੱਚ ਹੋਵੇ ਦਸਤਾਰ ਦੀ ਸ਼ੇਪ। ਪਿੱਛੇ ਤੱਕ ਇਸ ਲੜ ਨੂੰ ਖੋਲ੍ਹ ਕੇ ਪਿੱਛੋਂ ਜੀ ਇੱਕ ਵਾਰੀ ਪਿੰਚ ਕਰ ਦੇਣਾ ਆ। ਪਿੱਛੋਂ ਜ਼ਿਆਦਾ ਚੌੜੀ ਨਹੀਂ ਹੋਣੀ ਚਾਹੀਦੀ ਦਸਤਾਰ ਸਾਡੀ, ਜਿੱਥੇ ਆਪਾਂ ਲੁੱਪੀ ਨੂੰ ਪਿੰਚ ਕਰਦੇ ਹਾਂ ਨਾ ਪਿੱਛੋਂ, ਉੱਥੋਂ ਦੀ ਗੱਲ ਕਰ ਰਿਹਾ ਮੈਂ। ਤੇ ਇਸ ਜਗ੍ਹਾ ਤੋਂ ਤੁਸੀਂ ਵਟਾਂ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਾਫ਼ ਕਰਨਾ ਆ ਤਾਂ ਜੋ ਕੋਈ ਵਟ ਢਿੱਲਾ ਮੱਠਾ ਨਾ ਰਹਿ ਜਾਵੇ। ਦੋਨੋਂ ਪੱਲੇ ਨੀਚੇ ਖਿੱਚ ਕੇ ਤੁਸੀਂ ਉੱਪਰਲੀ ਸਾਈਡ ਤੇ ਮੋਟਾ ਹਿੱਸਾ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਵੀ ਐਦਾਂ ਲਗਾ ਦੇਣਾ ਆ। ਤੇ ਦੇਖ ਲੈਣਾ ਕੰਨ ਦੇ ਉੱਪਰੋਂ ਖਿੱਚ ਕੇ ਕੋਈ ਵੀ ਕੱਪੜਾ ਕੰਨ ਦੇ ਉੱਪਰ ਨਾ ਆਵੇ, ਉਹਨੂੰ ਪਿੱਛੇ ਕਰ ਦੇਣਾ ਆ, ਖਿੱਚ ਕੇ ਲਾਣਾ ਹੈ ਇਸ ਪੱਲੇ ਨੂੰ। ਤੇ ਧਿਆਨ ਰੱਖਣਾ ਮੋਟਾ ਹਿੱਸਾ ਉੱਪਰ ਚੱਕ ਦੇਣਾ ਆ ਕਿਉਂਕਿ ਉੱਪਰ ਜ਼ਿਆਦਾ ਕੱਪੜੇ ਦੀ ਲੋੜ ਹੁੰਦੀ ਆ।
ਤੇ ਇਸ ਲੜ ਦੇ ਵਿੱਚ ਤੁਸੀਂ ਦੇਖ ਲੈਣਾ, ਜੇ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤੁਹਾਨੂੰ ਪਹਿਲਾਂ ਸਹੀ ਕਰਨਾ ਹੈ, ਉਹਨੂੰ ਕੰਨ ਨੂੰ ਸਿੱਧਾ ਕਰ ਲਵਾਂਗੇ ਤੇ ਫਿਰ ਇਸ ਪੱਲੇ ਨੂੰ ਵੀ ਤੁਸੀਂ ਪਿੰਚ ਕਰਕੇ ਰੱਖਣਾ ਆ। ਸੱਜੇ ਪਾਸੇ ਥੋੜ੍ਹਾ ਲੜ ਨੀਵਾਂ ਲੈ ਕੇ ਆਉਣਾ ਹੈ ਅਸੀਂ ਤੇ ਉਹਨਾਂ ਦੀ ਸ਼ੇਪ ਵਾਂਗੂ ਸ਼ੇਪ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਅੱਖਾਂ ਦੇਖੋ ਉਹਨਾਂ ਦੀਆਂ ਜ਼ਿਆਦਾ ਢਕੀਆਂ ਨਹੀਂ ਹੁੰਦੀਆਂ ਤੇ ਇਸ ਲੜ ਨੂੰ ਇੱਥੇ 2-3 ਵੱਟ ਬਣਾ ਕੇ ਇਸ ਤਰ੍ਹਾਂ ਬਰਾਬਰ ਕਰਕੇ ਇੱਕ ਵਾਰੀ ਰੱਖ ਲੈਣਾ ਹੈ। ਖੱਬੇ ਹੱਥ ਨਾਲ ਖਿੱਚ ਕੇ ਰੱਖਣਾ ਹੈ। ਸ਼ੇਪ ਜਿਹੜੀ ਹੈ ਤੁਹਾਡੀ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੁੰਦੀ ਹੈ ਇਸ ਜਗ੍ਹਾ ਤੋਂ। ਤੁਸੀਂ ਜ਼ਿਆਦਾ ਧਿਆਨ ਹਮੇਸ਼ਾ ਸ਼ੇਪ ਵੱਲ ਹੀ ਦਿਓ। ਬੇਸ਼ੱਕ ਦੀ ਤੁਸੀਂ ਵੱਟ ਉਹਨਾਂ ਵਰਗੇ ਪਾ ਲਓ, ਸ਼ੇਪ ਤੁਹਾਡੀ ਉਹਨਾਂ ਵਰਗੀ ਨਹੀਂ ਹੈਗੀ ਤਾਂ ਫਿਰ ਦਸਤਾਰ ਉਹਨਾਂ ਵਰਗੀ ਨਹੀਂ ਲੱਗਣੀ ਤੁਹਾਡੀ। ਬਾਕੀ ਕੁਝ ਫੇਸ ਦਾ ਸਟਰਕਚਰ ਵੀ ਇੱਦਾਂ ਦਾ ਹੋਣਾ ਚਾਹੀਦਾ ਕਿ ਦਸਤਾਰ ਤੁਹਾਡੇ ਬੰਨੀ ਉਹੋ ਜਿਹੀ ਲੱਗੇ। ਮੇਰਾ ਫੇਸ ਆ ਜਿਹੜਾ ਥੋੜ੍ਹਾ ਜਿਹਾ ਲੰਮਾ ਹੋਣ ਦੇ ਕਾਰਨ ਥੋੜ੍ਹਾ ਜਿਹਾ ਮੇਰੀ ਮੂੰਹ 'ਚ ਆ ਕੇ ਨਾ ਦਸਤਾਰ ਦਾ ਸ਼ੇਪ ਬਦਲ ਜਾਂਦੀ ਹੈ, ਵੈਸੇ ਹੀ ਆਟੋਮੈਟਿਕਲੀ ਬਦਲ ਜਾਂਦੀ ਕਿਉਂਕਿ ਮੇਰਾ ਨੀਚੋਂ ਫੇਸ ਪਤਲਾ ਹੈ। ਬਾਕੀ ਤੁਹਾਨੂੰ ਕੋਸ਼ਿਸ਼ ਜ਼ਰੂਰ ਕਰਾਂਗੇ ਆਪਾਂ ਪੂਰੀ ਹੂਬਹੂ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਣ ਦੀ। ਤੇ ਇਸ ਪੱਲੇ ਨੂੰ ਲਾਉਣ ਲਈ ਤੁਸੀਂ ਇਕੱਲਾ ਸਿੰਗਲ ਪੱਲਾ ਨੀਚੇ ਨੂੰ ਖੋਲ੍ਹਿਆ, ਅੰਦਰਲੇ ਪੱਲੇ ਨੂੰ ਉੱਪਰ ਫੋਲਡ ਕਰ ਦੇਣਾ, ਪਿੱਛੋਂ ਦੀ ਮੋਟਾ ਹਿੱਸਾ ਉੱਪਰ ਕਰਕੇ ਇਸ ਪੱਲੇ ਨੂੰ ਇਸ ਤਰੀਕੇ ਨਾਲ ਲਾ ਦੇਣਾ ਆ, ਕਿਉਂਕਿ ਇਹਦੇ ਵਿੱਚ ਅਸੀਂ ਉੱਪਰਲੀ ਸਾਈਡ 'ਤੇ ਵੱਟ ਪਾਉਣੇ ਆ। ਜਿਵੇਂ ਤੁਹਾਨੂੰ ਦਿਖਾਇਆ ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਇਹ ਸਾਰੀ ਜਾਣਕਾਰੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਰੱਖਣੀ ਆ, ਕਿਹੜਾ ਲੜ ਉਹਨਾਂ ਦਾ ਕਿਸ ਤਰੀਕੇ ਨਾਲ ਲੱਗਾ ਆ। ਦੇਖੋ ਜਿੱਥੇ ਮੈਂ ਉੱਪਰ ਵੱਟ ਪਾਏ ਆ ਨਾ, ਇਸ ਜਗ੍ਹਾ 'ਤੇ ਵੱਟ ਵੀ ਪਾਣੇ ਆ ਤੇ ਉੱਪਰੋਂ ਜੀ ਇਸ ਲੜ ਨੂੰ ਮੋਟਾ ਵੀ ਕਰਨਾ ਆ। ਇਹਦੇ ਵਿੱਚ ਤੁਸੀਂ ਵੱਟ ਪਾਉਣ ਤੋਂ ਬਾਅਦ 'ਚੋਂ ਸ਼ੇਪ ਨੂੰ ਬਣਾਉਣਾ ਹੈ। ਦੇਖੋ ਇੱਥੇ ਇੱਕ ਵਾਰੀ ਲੜ ਨੂੰ ਪਿੰਚ ਨਹੀਂ ਕਰਨਾ, ਪਹਿਲਾਂ ਤੁਸੀਂ ਚੰਗੀ ਤਰ੍ਹਾਂ ਲੜ ਨੂੰ ਖਿੱਚ ਕੇ ਇੱਕ ਵਾਰੀ ਫੋਲਡ ਕਰ ਦਿਓ। ਇਹਦੇ ਨਾਲ ਤੁਹਾਡੇ ਲੜ ਦੇ ਉੱਪਰੋਂ ਇੱਕ ਵਾਰੀ ਵੱਟ ਬਣਾ ਲੈਣੀ ਅਸੀਂ। ਇੱਥੋਂ ਜੀ ਤੁਸੀਂ 2-3 ਵੱਟ ਫੜ ਕੇ ਉਹਨਾਂ ਨੂੰ ਬਰਾਬਰ ਕਰ ਲੈਣਾ ਇੱਕ ਜਗ੍ਹਾ 'ਤੇ, ਤੇ ਉੱਪਰ ਜਿਹੜੇ ਐਕਸਟਰਾ ਵੱਟ ਉਹਨਾਂ ਨੂੰ ਉੱਥੇ ਹੀ ਪਏ ਰਹਿਣ ਦੇਣਾ ਅਸੀਂ। ਉਹ ਬਸ ਉੱਪਰ ਨੂੰ ਖਿਲਰਨ ਨਾ, ਜਿੱਦਾਂ ਉਹਨਾਂ ਦੀ ਦਸਤਾਰ ਦੇ ਵਿੱਚ ਆ ਅਸੀਂ ਵੀ ਉੱਦਾਂ ਹੀ ਤੁਹਾਨੂੰ ਵੱਟ ਪਾ ਕੇ ਦਿਖਾਵਾਂਗੇ ਦੋਨਾਂ ਸਾਈਡਾਂ 'ਤੇ, ਆਖਰੀ ਲੜ ਦੇ ਵਿੱਚ ਵੀ। ਇਸ ਲਈ ਵੀਡੀਓ ਨੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿਤੋਂ ਵੀ ਸਕਿਪ ਨਾ ਕਰਿਆ ਕਰੋ, ਤੁਹਾਡੇ ਲਈ ਹੀ ਜਾਣਕਾਰੀ ਦਿੰਦੇ ਹਾਂ ਅਸੀਂ, ਤਾਂ ਜੋ ਤੁਸੀਂ ਵੀ ਘਰ ਬੈਠੇ ਹਰ ਪ੍ਰਕਾਰ ਦੀ ਦਸਤਾਰ ਸਿੱਖ ਸਕੋ। ਹੁਣ ਆਖਰੀ ਲੜ ਤੋਂ ਮੇਨ ਪਤਾ ਲੱਗਦਾ ਹੁੰਦਾ ਕਿ ਸਾਡੀ ਦਸਤਾਰ ਦੀ ਸ਼ੇਪ ਆ ਜਿਹੜੀ ਉਹਨਾਂ ਦੀ ਦਸਤਾਰ ਵਰਗੀ ਹੈ ਵੀ ਜਾਂ ਨਹੀਂ ਹੈ। ਇਸ ਚੀਜ਼ ਲਈ ਤੁਸੀਂ ਬਹੁਤ ਧਿਆਨ ਨਾਲ ਤੇ ਬਹੁਤ ਆਰਾਮ ਨਾਲ ਲਾਉਣਾ ਹੈ ਆਖਰੀ ਲੜ ਨੂੰ। ਜਿੱਥੋਂ ਲੱਗੇ ਤੁਹਾਨੂੰ ਲੜ ਨੂੰ ਦੱਬਣਾ ਹੈ ਉੱਥੋਂ ਦੱਬਣਾ ਪੈਣਾ ਹੈ, ਜਿੱਥੋਂ ਲੱਗੇ ਕਿ ਤੁਹਾਨੂੰ ਦਸਤਾਰ ਨੂੰ ਬਾਹਰ ਕੱਢਣਾ ਉੱਥੋਂ ਬਾਹਰ ਕੱਢਣਾ ਪੈਣਾ ਹੈ। ਦੇਖੋ ਇਹ ਸਾਰੀ ਚੀਜ਼ ਡਿਪੈਂਡ ਕਰਦੀ ਆ ਤੁਹਾਡੇ ਹੱਥਾਂ 'ਤੇ ਤੇ ਤੁਹਾਡੀ ਥੋੜ੍ਹੀ ਜਿਹੀ ਸੋਚ ਤੇ ਦਿਮਾਗ ਦੇ ਵਿੱਚ ਉਹਨਾਂ ਦੀ ਦਸਤਾਰ ਨੂੰ ਰੱਖਣਾ ਪੈਣਾ ਉਸ ਟਾਈਮ 'ਤੇ ਤੁਹਾਨੂੰ, ਤਾਂ ਜੋ ਤੁਹਾਨੂੰ ਸਮਝ ਆ ਸਕੇ ਕਿ ਹਾਂ ਇੱਥੋਂ ਉਹਨਾਂ ਦੀ ਦਸਤਾਰ ਕਿਹੋ ਜਿਹੀ ਆ। ਦੋਨਾਂ ਸਾਈਡਾਂ ਤੋਂ ਗੋਲ ਹੋਣੀ ਚਾਹੀਦੀ ਆ। ਇਸ ਜਗ੍ਹਾ 'ਤੇ ਵੱਟ ਪਾ ਕੇ ਇੱਥੇ ਵੱਟ ਪਾ ਦਿਓ ਚੰਗੀ ਤਰ੍ਹਾਂ ਪਿੱਛੇ ਤੱਕ, ਤਾਂ ਜੋ ਆਖਰੀ ਲੜ ਜਿਹੜਾ ਸੀ ਬਹੁਤ ਘੱਟ ਚੌੜਾ ਲਾਣਾ, ਉਹਨੂੰ ਜ਼ਿਆਦਾ ਚੌੜਾ ਨਹੀਂ ਲਗਾਉਣਾ, ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦਾ ਉਸੇ ਤਰੀਕੇ ਨਾਲ ਲਾਣਾ ਹੈ। ਪਿੱਛੋਂ ਜੀ ਲੜ ਨੂੰ ਖਿੱਚ ਕੇ ਇਸ ਤਰੀਕੇ ਨਾਲ ਤੁਸੀਂ ਫੋਲਡ ਕਰ ਦੇਣਾ ਹੈ। ਦੇਖੋ ਜਦੋਂ ਅਸੀਂ ਤੁਹਾਨੂੰ ਕੁਝ ਸਿਖਾਉਣਾ ਹੁੰਦਾ ਉਹਦੇ ਲਈ ਸਾਨੂੰ ਵੀਡੀਓ ਥੋੜ੍ਹੀ ਜਿਹੀ ਲੰਬੀ ਕਰਨੀ ਪੈ ਜਾਂਦੀ ਆ। ਸਜਾਉਣ ਨੂੰ ਕੁਛ ਨਹੀਂ, 4-5 ਮਿੰਟ ਦਾ ਕੰਮ ਹੁੰਦਾ ਹੈ ਦਸਤਾਰ ਸਜਾਉਣ ਦਾ, ਜੇ ਆਪਾਂ ਇਹੋ ਜਿਹੀ ਦਸਤਾਰ ਸਜਾਉਣੀ ਹੋਵੇ ਵਟਾਂ ਵਾਲੀ। ਬਟ ਤੁਹਾਨੂੰ ਸਮਝਾਉਣ ਲਈ ਅਤੇ ਹਰ ਇੱਕ ਚੀਜ਼ ਨੂੰ ਪਰਫੈਕਟ ਕਰਨ ਲਈ ਦਸਤਾਰ ਦੀ ਵੀਡੀਓ ਜਿਹੜੀ ਉਹ ਲੰਬੀ ਹੋ ਜਾਂਦੀ ਹੈ। ਅਤੇ ਦੇਖੋ ਸ਼ੇਪ ਨੂੰ ਅਸੀਂ ਹਰ ਜਗ੍ਹਾ ਤੋਂ ਸਹੀ ਕਰਨਾ ਆ, ਇਹਨੂੰ ਟਾਈਮ ਲੱਗ ਸਕਦਾ, ਬਟ ਅਸੀਂ ਤੁਹਾਨੂੰ ਹਰ ਇੱਕ ਚੀਜ਼ ਨੂੰ ਪੂਰੀ ਤਰ੍ਹਾਂ ਸਹੀ ਕਰਕੇ ਦਿਖਾਉਣਾ ਉਹਨਾਂ ਦੀ ਦਸਤਾਰ ਵਾਂਗ। ਮੈਂ ਦੇਖੋ ਵੀਰੋ ਤੁਹਾਡੇ ਨਾਲ ਕੁਝ ਹੋਰ ਗੱਲਾਂ ਵੀ ਸਾਂਝੀਆਂ ਕਰਨੀਆਂ ਹੁੰਦੀਆਂ ਨੇ, ਜਿਵੇਂ ਦੇਖੋ ਮੈਂ ਸਿਰਫ ਤੁਹਾਨੂੰ ਸੈਲੀਬ੍ਰਿਟੀ ਟਾਈਪ ਦਸਤਾਰਾਂ ਸਜਾ ਕੇ ਦਿਖਾ ਰਿਹਾ।
ਹੋਰ ਕੋਈ ਚੀਜ਼ ਨਹੀਂ ਮੈਂ ਤੁਹਾਨੂੰ ਕੁਝ ਕਹਿ ਰਿਹਾ, ਤੁਸੀਂ ਵੀ ਸਜਾ ਸਕੋ, ਕਿਉਂਕਿ ਮੇਰੇ ਕਈ ਵੀਰਾਂ ਦੀ ਡਿਮਾਂਡ ਆ ਰਹੀ ਸੀਗੀ। ਮੈਂ ਤੁਹਾਨੂੰ ਕਿਸੇ ਵਰਗਾ ਬਣਨ ਨੂੰ ਨਹੀਂ ਕਹਿੰਦਾ, ਮੈਂ ਤੁਹਾਨੂੰ ਸਿਰਫ ਦਸਤਾਰਾਂ ਸਜਾ ਕੇ ਹੀ ਦਿਖਾਉਂਦਾ ਹਾਂ ਹਰ ਕਿਸੇ ਟਾਈਪ ਦੀਆਂ। ਆਖਰੀ ਲੜ ਨੂੰ ਦਿਖਾਉਣ ਲਈ ਤੁਸੀਂ ਕੀ ਕਰਨਾ, ਪਹਿਲਾਂ ਤਾਂ ਉੱਪਰੋਂ ਹੀ ਸਾਰੇ ਪੱਲਿਆਂ ਨੂੰ ਬਰਾਬਰ ਕਰ ਲੈਣਾ ਹੈ ਤੇ ਫਿਰ ਇਸ ਪੱਲੇ ਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਗਿੱਲਾ ਕੀਤਾ ਥੋੜ੍ਹਾ ਜਿਹਾ, ਇਹਦੇ ਨਾਲ ਲੜ ਜਿਹੜਾ ਤੁਹਾਡਾ ਆਰਾਮ ਨਾਲ ਲੱਗ ਜਾਵੇਗਾ। ਤੇ ਹੁਣ ਤੁਸੀਂ ਦੇਖ ਲੈਣਾ step by step ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਕੇ ਖੁਦ ਵੀ ਇਸ ਤਰੀਕੇ ਦੀ ਦਸਤਾਰ ਸਜਾ ਸਕਦੇ ਹੋ। ਤੇ ਉਸ ਤੋਂ ਪਹਿਲਾਂ ਤੁਸੀਂ ਮੇਰੇ ਵੀਰੋ, ਜੇ ਤੁਸੀਂ ਡੇਲੀ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਰੋਜ਼ ਆਪਾਂ ਤੁਹਾਨੂੰ ਰੋਜ਼ ਅਲੱਗ ਸਟਾਈਲ ਦਿੰਦੇ ਹਾਂ ਤੇ ਉਹ ਦਿੰਦੇ ਰਵਾਂਗੇ ਜਦ ਤੱਕ ਸਟਾਈਲ ਮੁੱਕਦੇ ਨਹੀਂ ਹੈਗੇ। ਤੇ ਹੁਣ ਤੁਸੀਂ ਦੇਖ ਲਓ, ਇਸ ਪੱਲੇ ਨੂੰ ਆਪਾਂ ਜ਼ਿਆਦਾ ਚੌੜਾ ਨਹੀਂ ਲਾਇਆ, ਨਾਲੇ ਵਟਾ ਵਾਲਾ ਲਾਣਾ ਆ, 3-4 ਵੱਟ ਪਾ ਦੇਣੇ ਇਹਦੇ ਵਿੱਚ, ਜਿਵੇਂ ਉਹਨਾਂ ਦੇ ਲੜ ਦੇ ਵਿੱਚ ਹੋਊਗੇ। ਬਸ ਦੋਨਾਂ ਸਾਈਡਾਂ ਤੋਂ ਤੁਹਾਡੀਆਂ ਗੱਲਾਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ ਤੇ ਦੋਨੋਂ ਅੱਖਾਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ। ਤੇ ਇਸ ਲੜ ਨੂੰ ਥੋੜ੍ਹਾ ਅੰਦਰ ਨੂੰ ਫੋਲਡ ਕਰਕੇ ਖਿੱਚ ਕੇ ਲਾਣਾ ਆ। ਉੱਪਰ ਨੂੰ ਜਾਂਦੇ ਜਾਂਦੇ ਲੜ ਥੋੜ੍ਹਾ ਪਤਲਾ ਹੋ ਜਾਵੇ ਤੁਹਾਡਾ, ਇਸ ਤਰ੍ਹਾਂ ਇਹਨੂੰ ਸਹੀ ਤਰ੍ਹਾਂ ਫਿਕਸ ਕਰਕੇ ਲਾਣਾ ਆ। ਸੈਂਟਰ ਦੇ ਵਿੱਚ ਵੀ ਬਣੇ ਤੇ ਜਿੱਦਾਂ ਉਹਨਾਂ ਦੀ 50 ਥੋੜ੍ਹੀ ਜਿਹੀ ਵੱਡੀ ਹੁੰਦੀ ਹੈ ਨਾ, ਇਸੇ ਤਰੀਕੇ ਨਾਲ ਤੁਸੀਂ ਵੀ ਵੱਡੀ 50 ਦਿਖਾ ਸਕਦੇ ਹੋ ਤੇ ਬਾਅਦ ਦੇ ਵਿੱਚ ਛੋਟਾ ਵੀ ਕਰ ਸਕਦੇ ਹੋ ਆਪਣੇ ਅਕੋਰਡਿੰਗ। ਦੇਖੋ, ਜਦੋਂ ਆਪਾਂ ਮੂੰਹ ਮੁਹਾਂਦਰਾ ਪੂਰਾ ਦਸਤਾਰ ਦਾ ਉਹਨਾਂ ਦੀ ਦਸਤਾਰ ਵਰਗਾ ਕਰਨਾ ਹੈ ਤਾਂ ਤੁਹਾਨੂੰ ਹਰ ਇੱਕ ਚੀਜ਼ ਉਹਨਾਂ ਦੀ ਕਰਨੀ ਹੀ ਪੈਣੀ ਹੈ। ਉਹਦੇ ਨਾਲ ਦੇਖਣ ਵਾਲੇ ਨੂੰ ਵੀ ਪਤਾ ਲੱਗੂ, ਹਾਂ ਇਹਨੇ ਕੁਛ ਅੱਜ ਡਿਫਰੈਂਟ ਚੀਜ਼ ਕੀਤੀ ਹੈ। ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦਿਓ ਤੇ ਉੱਪਰਲੀ ਸਾਈਡ ਤੇ ਤੁਸੀਂ 2-3 ਪਿੰਨਾਂ ਵੀ ਲਗਾ ਸਕਦੇ ਹੋ। ਜਿਹੜਾ ਅਸੀਂ 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਟੀਚਾ ਸ਼ੁਰੂ ਕੀਤਾ ਮੇਰੇ ਵੀਰੋ, ਇਹਦੇ ਵਿੱਚ ਤੁਹਾਨੂੰ ਅਸੀਂ ਹਰ ਪ੍ਰਕਾਰ ਦੀ ਦਸਤਾਰ, ਦਮਾਲਾ ਸਾਹਿਬ, ਪਰਨੇ ਤੇ ਹੋਰ ਸੈਲੀਬ੍ਰਿਟੀ ਟਾਈਪ ਦਸਤਾਰਾਂ ਸਜਾ ਕੇ ਦਿਖਾਣੀਆਂ ਨੇ। ਤੇ ਇਸ ਲਈ ਸਾਡੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ ਤੇ ਆਪਣੇ ਜ਼ਰੂਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗਦੀ ਹੈ। ਆਖਰੀ ਲੜ ਨੂੰ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣੀ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਇਹੋ ਜਿਹੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਦੇਖ ਲਓ ਤੁਹਾਡੇ ਦੋਨਾਂ ਸਾਈਡਾਂ ਤੋਂ ਦਸਤਾਰ ਬਰਾਬਰ ਹੈ ਤੇ ਸ਼ੇਪ ਨੂੰ ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ ਜੋ ਦੋਨਾਂ ਸਾਈਡਾਂ ਤੋਂ ਤੁਸੀਂ ਦੇਖ ਲੈਣਾ ਹੈ ਕਿ ਤੁਹਾਡਾ ਕਲਗੀ ਵਾਲਾ ਲੜ ਸਹੀ ਆ, ਇਸ ਜਗ੍ਹਾ ਤੇ ਵੱਟ ਵੀ ਸਹੀ ਆ ਪਿੱਛੇ ਤੱਕ, ਤਾਂ ਪਿੱਛੇ ਤੱਕ ਇਹਨਾਂ ਦੋਨਾਂ ਪੇਚਾਂ ਨੂੰ ਸਾਫ਼ ਕਰਨਾ ਆ। ਜਿੱਥੇ ਇੱਥੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਲੁੱਪੀ ਵਾਲਾ ਪੱਲਾ ਲਗਾਉਣ ਤੋਂ ਪਹਿਲਾਂ ਹੀ ਸਹੀ ਕਰਨਾ ਆ। ਦਸਤਾਰ ਦੀ ਸ਼ੇਪ ਦੇਖੋ ਆਪਣੀ ਦੋਨਾਂ ਸਾਈਡਾਂ ਤੋਂ ਸਹੀ ਆ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਹੁਣ ਆਪਾਂ ਸਿਰ ਢੱਕਣਾ ਆ। ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਦੋਨੋਂ ਖੁੱਲ੍ਹੇ ਹਿੱਸੇ ਖੱਬੇ ਹੱਥ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣੇ ਆ, ਫਿਰ ਚੰਗੀ ਤਰ੍ਹਾਂ ਅੰਦਰ ਕਰ ਦੇਣੇ ਆ ਤੇ ਸੱਜੇ ਪਾਸੇ ਵੀ ਇਸੇ ਤਰੀਕੇ ਨਾਲ ਕਰਨਾ ਤੁਸੀਂ। ਇਹਦੇ ਨਾਲ ਤੁਹਾਡਾ ਸਿਰ ਆ ਜਿਹੜਾ ਡਬਲ ਢੱਕਿਆ ਜਾਊਗਾ ਤੇ ਉੱਪਰੋਂ ਜੀ ਕੋਈ ਕੱਪੜਾ ਝਾਤੀ ਨਹੀਂ ਮਾਰੂਗਾ। ਫਿਰ ਪਿੱਛੇ ਲੁੱਪੀ ਵਾਲਾ ਪੱਲਾ ਖਿੱਚ ਕੇ ਇਹਨੂੰ ਸਾਫ਼ ਕਰ ਲੈਣਾ ਹੈ। ਉੱਪਰਲੀ ਸਾਈਡ ਤੋਂ ਹਾਲੇ ਤੱਕ ਅਸੀਂ ਦੂਜੇ ਸ਼ੀਸ਼ੇ ਨਾਲ ਨਹੀਂ ਦੇਖਿਆ ਹੋਇਆ, ਇਸ ਲਈ ਮੇਰੇ ਵੀਰੋ ਤੁਸੀਂ ਉਹਨੂੰ ਸ਼ੀਸ਼ੇ ਨਾਲ ਸਾਫ਼ ਵੀ ਕਰ ਸਕਦੇ ਹੋ, ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ, ਕਿਉਂਕਿ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਵਾਂਗੇ ਕਿੱਦਾਂ ਹਰ ਇੱਕ ਜਗ੍ਹਾ ਤੋਂ ਦਸਤਾਰ ਨੂੰ ਸਾਫ਼ ਕਰਨਾ। ਤੁਸੀਂ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਤੁਸੀਂ ਸਾਫ਼ ਕਰਨਾ ਉੱਪਰਲੀ ਸਾਈਡ ਤੋਂ ਵੀ। ਦੇਖ ਲਓ ਦੋਨੋਂ ਪੇਚ ਇੱਧਰੋਂ ਵੀ ਕਰ ਲਏ, ਹੁਣ ਸੱਜੇ ਪਾਸਿਓਂ ਵੀ ਅਸੀਂ ਉੱਪਰਲੀ ਸਾਈਡ ਤੋਂ ਪੇਚ ਸਾਰੇ ਮੋਟੇ ਕਰ ਰਹੇ ਹਾਂ ਤੇ ਉਹਨਾਂ ਵਿੱਚ ਪਏ ਵੱਟ ਸਾਫ਼ ਕਰ ਰਹੇ ਹਾਂ।
ਪਿੱਛੇ ਤੱਕ ਕਰਨਾ ਹੈ, ਤੁਸੀਂ ਸਾਰੇ ਪੇਚਾਂ ਨੂੰ ਸਾਫ਼ ਕਰਨਾ ਹੈ ਤੇ ਉੱਪਰਲੀ ਸਾਈਡ ਤੋਂ ਵੀ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਦਿਸਣ, ਇਸ ਤਰੀਕੇ ਨਾਲ ਉਹਨੂੰ ਪਿੱਛੇ ਤੱਕ ਸੈੱਟ ਕਰ ਦੇਣਾ ਹੈ। ਵੈਸੇ ਤਾਂ ਉਹਨਾਂ ਦੇ ਪਿਛਲੇ ਲੜਾਂ ਦੇ ਵਿੱਚ ਵੱਟ ਹੀ ਹੁੰਦੇ ਆ ਥੋੜ੍ਹੇ ਥੋੜ੍ਹੇ, ਪਰ ਅਸੀਂ ਤੁਹਾਨੂੰ ਸਾਫ਼ ਵੀ ਕਰਕੇ ਦਿਖਾਤੇ ਆ। ਹੁਣ ਤੁਹਾਨੂੰ ਅਸੀਂ ਪਿੱਛੋਂ ਦੀ ਲੁੱਪੀ ਵਾਲਾ ਪੱਲਾ ਲਗਾ ਕੇ ਦਿਖਾਣਾ ਹੈ। ਚੰਗੀ ਤਰ੍ਹਾਂ ਖਿੱਚ ਲੈਣਾ ਹੈ, ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਕਰ ਦੇਣਾ ਲੁੱਪੀ ਨੂੰ ਤੇ ਕੱਪੜੇ ਨੂੰ ਅੰਦਰ ਕਰਨ ਤੋਂ ਬਾਅਦ ਚੋਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਲੁੱਪੀ ਦੇ ਅੰਦਰ ਕਰ ਦੇਣਾ ਹੈ। ਲੁੱਪੀ ਪਿੱਛੋਂ ਜ਼ਿਆਦਾ ਚੌੜੀ ਨਹੀਂ ਲਗਾਣੀ ਤੇ ਉੱਪਰੋਂ ਜੀ ਸਾਰੇ ਲੜ ਬਰਾਬਰ ਕਰਕੇ ਦੋਨਾਂ ਸਾਈਡਾਂ ਤੋਂ ਲੁੱਪੀ ਵਾਲੇ ਪੱਲੇ ਨੂੰ ਉੱਪਰ ਚੱਕ ਕੇ ਤੁਸੀਂ ਇਹਨੂੰ ਸੈਂਟਰ ਦੇ ਵਿੱਚ ਲਾ ਦੇਣਾ ਆ ਤੇ ਖਿੱਚ ਕੇ ਸਿਲਾਈ ਨਾਲ ਤੁਸੀਂ ਇਹਨੂੰ ਅੰਦਰ ਵੀ ਕਰ ਦੇਣਾ ਆ। ਇਹਦੇ ਨਾਲ ਤੁਹਾਡੀ ਲੁੱਪੀ ਚੰਗੀ ਤਰ੍ਹਾਂ ਅੰਦਰ ਚੱਲ ਜੂਗੀ ਤੇ ਟਾਈਟ ਰਹੂਗੀ ਪਿੱਛੋਂ ਜੀ ਦਸਤਾਰ, ਤੇ ਚੰਗੀ ਤਰ੍ਹਾਂ ਕੇਸਾਂ ਨੂੰ ਵੀ ਅੰਦਰ ਕਰ ਦੇਣਾ ਹੈ। ਤੇ ਹੁਣ ਮੇਰੇ ਵੀਡੀਓ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ। ਜੇ ਵਧੀਆ ਲੱਗੇ ਵੀਡੀਓ ਤੇ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਜਰੂਰ ਦੱਸ ਕੇ ਜਾਇਓ ਤੇ ਇਹੋ ਜਿਹੀਆਂ ਰੋਜ਼ ਵੀਡੀਓ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਆ। ਤੇ ਹੁਣ ਉੱਪਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਸੱਜੇ ਪਾਸੇ ਵੀ ਸਾਰੇ ਲੜ ਬਰਾਬਰ ਹੈ ਤੇ ਆਖਰੀ ਲੜ 'ਚ ਵੀ ਅਸੀਂ ਵੱਟ ਪਾਏ ਆ। ਜੇ ਤੁਸੀਂ ਵੀ ਘਰ ਬੈਠੇ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।